KHABAR AASPAAS ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡੇ ਨਾਲ ਗੁਰਪ੍ਰੀਤ ਮਾਨ। ਲਗਾਤਾਰ ਤੁਹਾਨੂੰ ਘੱਗਰ ਦਾ ਜਿਹੜਾ ਅਪਡੇਟ ਅਸੀਂ ਦੇ ਰਹੇ ਹਾਂ ਤੇ ਇਸ ਸਮੇਂ ਮੈਂ ਘੱਗਰ ਦੀ ਗੱਲ ਕੀਤੀ ਜਾਵੇ ਤਾਂ ਇਸ ਸਮੇਂ ਜੋ ਭਗਤ ਧੰਨਾ ਜੀ ਗੁਰਦੁਆਰਾ ਲਾਛੜੂ ਦੇ ਨਜ਼ਦੀਕ ਜਿਹੜਾ ਹੈ ਘੱਗਰ ਜਿੱਥੋਂ ਵਗਦਾ ਹੈ, ਜਿੱਥੇ ਗੇਜ ਲੱਗੀ ਹੋਈ ਹੈ, ਸਰਾਲਾ ਜਿਸ ਨੂੰ ਕਿਹਾ ਜਾਂਦਾ, ਉਸ ਘੱਗਰ ਦੇ ਉੱਪਰ ਇਸ ਸਮੇਂ ਖੜੇ ਹਾਂ ਤੇ ਤਸਵੀਰਾਂ ਤੁਹਾਨੂੰ ਜਿਹੜੀਆਂ ਲਗਾਤਾਰ ਦਿਖਾ ਰਹੇ ਹਾਂ ਕਿ ਜਿਸ ਤਰ੍ਹਾਂ ਪਹਾੜੀ ਇਲਾਕਿਆਂ ਦੇ ਵਿੱਚ ਜੋ ਬਾਰਿਸ਼ ਜਿਹੜੀ ਹੈ ਲਗਾਤਾਰ ਜਾਰੀ ਹੈ, ਜਿਸ ਦਾ ਅਸਰ ਹੁਣ ਮੈਦਾਨੀ ਇਲਾਕੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਤੇ ਇੱਥੇ ਜਿਹੜਾ 17 ਫੁੱਟ ਤੱਕ ਜੋ ਘੱਗਰ ਦੇ ਵਿੱਚ ਜਿਹੜਾ ਖਤਰਾ ਜਿਹੜਾ ਦੱਸਿਆ ਜਾਂਦਾ ਹੈ। ਪਰ ਕਿਤੇ ਨਾ ਕਿਤੇ ਅੱਜ ਸਵੇਰ ਦੀ ਗੱਲ ਕੀਤੀ ਜਾਵੇ ਤਾਂ ਅੱਜ 1 ਸਤੰਬਰ ਨੂੰ ਫਿਰ 5 8 ਤੋਂ 9 ਫੁੱਟ ਜਿਹੜਾ ਪਾਣੀ, ਜਿਵੇਂ ਗੱਲ ਕੀਤੀ ਜਾਵੇ ਤਾਂ ਸੁਖਨਾ ਲੇਕ ਦੇ ਜਿਹੜੇ ਫਲੱਡ ਗੇਟ ਅੱਜ ਫੇਰ ਖੋਲ ਦਿੱਤੇ ਗਏ ਨੇ, ਜਿਸ ਦੇ ਵਿੱਚ 8 ਤੋਂ 9 ਫੁੱਟ ਦਾ ਪਾਣੀ ਜਿਹੜਾ ਹੈ ਦੁਬਾਰਾ ਜੋ ਅਗਲੇ 3 ਤੋਂ 4 ਘੰਟਿਆਂ ਦੇ ਵਿੱਚ ਇਸ ਇਲਾਕੇ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਲਗਾਤਾਰ ਵਧਣਾ ਸ਼ੁਰੂ ਹੋ ਜਾਵੇਗਾ। ਪਟਿਆਲਾ ਪ੍ਰਸ਼ਾਸਨ ਦੇ ਵੱਲੋਂ ਇਸ ਨੂੰ ਦੇਖਦਿਆਂ ਹੋਇਆਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ, ਕਿਉਂਕਿ ਦੱਸ ਦਈਏ ਕਿ ਘੱਗਰ ਦੇ ਨਜ਼ਦੀਕ ਪੈਂਦੇ ਪਿੰਡ ਊਂਟਸਰ, ਸਮਸਪੁਰ, ਸੰਜਰਪੁਰ ਤੇ ਚਮਾਰੂ, ਕਾਮੀ ਜਿਹੜੇ ਨੇ ਪਿੰਡ ਨੇ, ਇਹਨਾਂ ਦੇ ਵਿੱਚ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਦੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਗਿਆ ਹੈ ਕਿ ਘੱਗਰ ਦੇ ਨਜ਼ਦੀਕ ਜਿਹੜਾ ਇਲਾਕਾ ਹੈ ਉਸ ਦੇ ਵਿੱਚ ਨਾ ਜਾਇਆ ਜਾਵੇ। ਤੇ ਅਸੀਂ ਵੀ ਅਪੀਲ ਕਰਦੇ ਹਾਂ ਕਿ ਘੱਗਰ ਦੇ ਨਜ਼ਦੀਕ ਲੱਗਦੇ ਜਿਹੜੇ ਖੇਤਰ ਨੇ ਉਹਨਾਂ ਦੇ ਵਿੱਚ ਜਾਣ ਤੋਂ ਜਿਹੜਾ ਹੈ ਗੁਰੇਜ਼ ਕੀਤੀ ਜਾਵੇ, ਕਿਉਂਕਿ ਘੱਗਰ ਦੇ ਵਿੱਚ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਜਿਹੜਾ ਘੱਗਰ ਦਾ ਪੱਧਰ ਹੈ ਜਿਹੜਾ ਉਹ ਲਗਾਤਾਰ ਜਿਹੜਾ ਵੱਧ ਸਕਦਾ ਹੈ, ਜਿਵੇਂ ਪ੍ਰਸ਼ਾਸਨ ਜਿਹੜਾ ਅਪੀਲ ਕਰਦਾ ਹੋਇਆ ਵੀ ਨਜ਼ਰ ਆ ਰਿਹਾ। ਤੇ ਇਸ ਸਮੇਂ ਜਿਹੜੀਆਂ ਤੁਹਾਨੂੰ ਤਸਵੀਰਾਂ ਜੋ ਸਰਾਲਾ ਦੀਆਂ ਦਿਖਾ ਰਹੇ ਹਾਂ, ਜਿੱਥੇ ਸਰਾਲਾ ਦੇ ਵਿੱਚ 17 ਫੁੱਟ ਤੱਕ ਦਾ ਜਿਹੜਾ ਜੋ ਘੱਗਰ ਦਾ ਪੱਧਰ ਹੁੰਦਾ ਹੈ ਤੇ ਉਸ ਤੋਂ ਉੱਪਰ ਜਿਹੜਾ ਖਤਰੇ ਦਾ ਨਿਸ਼ਾਨ ਹੈ। ਤੇ ਭਾਂਖਰਪੁਰ ਦੀ ਗੱਲ ਕੀਤੀ ਜਾਵੇ ਤਾਂ ਭਾਂਖਰਪੁਰ ਦੇ ਵਿੱਚ ਜੋ 10 ਫੁੱਟ ਤੱਕ ਦਾ ਜਿਹੜਾ ਘੱਗਰ ਦਾ ਪੱਧਰ ਹੈ ਤੇ ਜਿਹੜਾ ਇਸ ਸਮੇਂ ਖਤਰੇ ਦਾ ਨਿਸ਼ਾਨ ਜਿਹੜਾ 10 ਫੁੱਟ ਤੋਂ ਉੱਪਰ ਦਾ ਹੈ। ਤੇ ਇਸ ਸਮੇਂ ਜੋ ਭਾਂਖਰਪੁਰ ਦੇ ਵਿੱਚ 9 ਫੁੱਟ ਤੋਂ ਜਿਹੜਾ ਉੱਪਰ ਇਸ ਸਮੇਂ ਘੱਗਰ ਦਾ ਪੱਧਰ ਚੱਲ ਰਿਹਾ ਤੇ ਲਗਾਤਾਰ ਪ੍ਰਸ਼ਾਸਨ ਲੋਕਾਂ ਨੂੰ ਅਪੀਲ ਕਰਦਾ ਹੋਇਆ ਵੀ ਨਜ਼ਰ ਆ ਰਿਹਾ। ਤੇ ਜੇਕਰ ਘੱਗਰ ਦੀ ਊਂਟਸਰ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਊਂਟਸਰ ਪਿੰਡ ਦੇ ਵਿੱਚ ਵੀ ਜਿਸ ਤਰ੍ਹਾਂ ਬੀਤੇ ਜਿਹੜਾ ਦਿਨ ਦੇ ਵਿੱਚ ਜੋ ਦੇਖਣ ਨੂੰ ਮਿਲਿਆ ਸੀ ਕਿ ਪਾਣੀ ਜਿਹੜਾ ਸੜਕਾਂ ਦੇ ਉੱਪਰ ਤੇ ਪਿੰਡ ਜੋ ਕਾਮੀ, ਚਮਾਰੂ ਜਿਹੜੇ ਨੇ ਪਿੰਡ ਨੇ, ਇਹਨਾਂ ਪਿੰਡਾਂ ਦੇ ਵਿੱਚ ਕਾਫੀ ਜਿਹੜਾ ਪਾਣੀ 1-1 2-2 ਫੁੱਟ ਤੱਕ ਪਾਣੀ ਦਾ ਜਿਹੜਾ ਪੱਧਰ ਵੱਧ ਚੁੱਕਿਆ ਸੀ ਤੇ ਖੇਤਾਂ ਤੱਕ ਜਿਹੜਾ ਪਾਣੀ ਪਹੁੰਚ ਚੁੱਕਿਆ ਸੀ। ਲੋਕਾਂ ਦੇ ਵਿੱਚ ਸਹਿਮ ਦੀ ਜਿਹੜੀ ਹੈ ਸਹਿਮ ਬਣਿਆ ਹੋਇਆ ਸੀ। ਤੇ ਇੱਕ ਮੰਦਭਾਗੀ ਜਿਹੜੀ ਗੱਲ ਵੀ ਸਾਹਮਣੇ ਆਈ ਸੀ, ਜੋ ਜਾਣਕਾਰੀ ਮਿਲੀ ਹੈ ਕਿ ਉੱਥੇ ਇੱਕ ਜੋ ਹੈ ਮੌਤ ਵੀ ਹੋਈ ਹੈ, ਪਰ ਹਲੇ ਜਿਹੜੀ ਹੈ ਜੋ ਗੱਲ ਪ੍ਰਸ਼ਾਸਨ ਦੇ ਨਾਲ ਕਰਾਂਗੇ ਕੀ ਜਿਹੜੀ ਉਸ ਘਟਨਾ ਦਾ ਕੀ ਸੱਚਾਈ ਸੀ, ਕੀ ਸੀ, ਕਿਵੇਂ ਜਿਹੜੀ ਉਹ ਘਟਨਾ ਹੋਈ ਸੀ, ਉਹਦੇ ਸੰਬੰਧੀ ਵੀ ਗੱਲਬਾਤ ਜਿਹੜੀ ਹੈ ਥੋੜੀ ਦੇਰ ਦੇ ਵਿੱਚ ਜਦੋਂ ਹੀ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਦੇ ਨੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕੀ ਅਪਡੇਟ ਜਿਹੜਾ ਉਸ ਦੇ ਵਿੱਚ ਹੈ, ਕਿਉਂਕਿ ਜਿਸ ਤਰ੍ਹਾਂ ਜਾਣਕਾਰੀ ਸਾਡੇ ਕੋਲ ਆ ਰਹੀ ਹੈ ਕਿ ਪਾਣੀ ਹੋਣ ਕਾਰਨ ਜਦੋਂ ਵਿਅਕਤੀ ਜਿਹੜਾ ਉਸ ਸਾਈਡ ਜਾ ਰਿਹਾ ਸੀ ਤਾਂ ਖਾਈ ਦੇ ਵਿੱਚ ਡਿੱਗਣ ਕਾਰਨ ਜਿਹੜੀ ਹੈ ਮੌਤ ਹੋਈ ਹੈ। ਫਿਲਹਾਲ ਹਲੇ ਇਸ ਦੀ ਜਿਹੜੀ ਹੈ ਪੁਸ਼ਟੀ ਅਸੀਂ ਨਹੀਂ ਕਰਦੇ, ਕਿਉਂਕਿ ਜਦੋਂ ਤੱਕ ਪ੍ਰਸ਼ਾਸਨਿਕ ਅਧਿਕਾਰੀ ਜਾਂ ਫਿਰ ਪਿੰਡ ਵਾਸੀਆਂ ਵੱਲੋਂ ਜਿਹੜੀ ਜਾਣਕਾਰੀ ਨਹੀਂ ਦਿੱਤੀ ਜਾਂਦੀ ਤਾਂ ਉਦੋਂ ਤੱਕ ਜਿਹੜਾ ਕੁਝ ਵੀ ਕਹਿਣਾ ਜੋ ਸਹੀ ਨਹੀਂ ਹੋਵੇਗਾ। ਪਰ ਕਿਤੇ ਨਾ ਕਿਤੇ ਘੱਗਰ ਦੇ ਵਿੱਚ ਵਧਦੇ ਹੋਏ ਪਾਣੀ ਦਾ ਖਤਰਾ ਜਿਹੜਾ ਹੈ ਉਹ ਨੇੜਲੇ ਪਿੰਡਾਂ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਜ਼ਰੂਰ ਸਹਿਮ ਦਾ ਮਾਹੌਲ ਹੈ। ਤੇ ਤੁਸੀਂ ਤਸਵੀਰਾਂ ਜਿਹੜੀਆਂ ਨੇ ਘੱਗਰ ਦੀਆਂ ਦੇਖ ਰਹੇ ਹੋ, ਜਿੱਥੇ ਘੱਗਰ ਦੇ ਜਿਹੜੇ ਹੈ ਉੱਥੇ ਬੰਨ੍ਹ ਤੇ ਅਸੀਂ ਖੜ੍ਹੇ ਹਾਂ ਘੱਗਰ ਦੀ, ਜਿੱਥੇ ਆਸ-ਪਾਸ ਸਾਹਮਣੇ ਜਿਹੜਾ ਹੈ ਸਰਾਲਾ ਖੁਰਦ ਹੈ ਤੇ ਇਸ ਸਾਈਡ ਜਿਹੜਾ ਹੈ ਲਛੜੂ ਹੈ। ਤੇ ਪਿੱਛੇ ਦੀ ਗੱਲ ਕੀਤੀ ਜਾਵੇ ਤਾਂ ਊਂਟਸਰ, ਕਾਮੀ, ਚਮਾਰੂ ਜਿਹੜਾ ਹੈ ਫਿਲਹਾਲ ਅੱਜ ਜਿਹੜੀ ਹੈ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਿਹੜੀ ਹੈ ਸਥਿਤੀ ਉਹਨਾਂ ਪਿੰਡਾਂ ਦੇ ਵਿੱਚ ਸਹੀ ਹੈ, ਪਰ ਕਿਤੇ ਨਾ ਕਿਤੇ ਜਿਸ ਤਰ੍ਹਾਂ ਪ੍ਰਸ਼ਾਸਨ ਦੇ ਵੱਲੋਂ ਜੋ ਅਲਰਟ ਜਾਰੀ ਕਰ ਦਿੱਤਾ ਗਿਆ ਤਾਂ ਉਸ ਨੂੰ ਦੇਖਦਿਆਂ ਹੋਇਆਂ ਜਿਹੜੇ ਪਿੰਡ ਨੇ, ਪਿੰਡ ਦੇ ਨਜ਼ਦੀਕ ਜਿੰਨੇ ਵੀ ਘੱਗਰ ਦੇ ਨਜ਼ਦੀਕ ਜਿਹੜੇ ਬੰਨ੍ਹ ਲੱਗੇ ਹੋਏ ਨੇ, ਕੱਚੇ ਰਸਤੇ ਨੇ ਜਾਂ ਫਿਰ ਪੁਲ ਨੇ, ਉਹਨਾਂ ਦੇ ਉੱਪਰ ਜਿਹੜਾ ਹੈ ਸੈਲਫੀ ਜਾਂ ਫਿਰ ਹੋਰ ਕੁਝ ਕਰਨ ਦੀ ਜਿਹੜੀ ਹੈ ਮਨਾਹੀ ਜਿਹੜੀ ਹੈ ਡਿਪਟੀ ਕਮਿਸ਼ਨਰ ਦੇ ਵੱਲੋਂ ਕਿਹਾ ਗਿਆ ਹੈ, ਕਿਉਂਕਿ ਘੱਗਰ ਦੇ ਵਿੱਚ ਕਦੇ ਵੀ ਪਾਣੀ ਦਾ ਪੱਧਰ ਵੱਧ ਸਕਦਾ ਹੈ। ਤੇ ਇਸ ਸਮੇਂ ਘੱਗਰ ਜਿਹੜਾ ਸਰਾਲਾ ਦੇ ਵਿੱਚ 12 ਫੁੱਟ ਦੇ ਕਰੀਬ ਜਿਹੜਾ ਇਸ ਸਮੇਂ ਚੱਲ ਰਿਹਾ। ਤੇ ਇੱਕ ਵਾਰੀ ਕੈਮਰਾਮੈਨ ਨੂੰ ਕਹਾਂਗਾ ਕਿ ਉਹ ਦਿਖਾਣ ਕਿ ਪਾਣੀ ਦਾ ਪੱਧਰ ਜਿਹੜਾ ਹੈ 12 ਫੁੱਟ ਦੇ ਕਰੀਬ ਪਹੁੰਚ ਚੁੱਕਿਆ ਤੇ 17 ਫੁੱਟ ਤੱਕ ਜਿਹੜਾ ਇੱਥੇ ਖਤਰੇ ਦਾ ਨਿਸ਼ਾਨ ਹੈ, ਪਰ ਪ੍ਰਸ਼ਾਸਨ ਜਿਹੜਾ ਹੁਣ ਲੱਗਿਆ ਹੋਇਆ ਹੈ। ਤੇ ਜੇਕਰ ਗੱਲ ਕੀਤੀ ਜਾਵੇ ਤਾਂ ਜੋ ਆਸ-ਪਾਸ ਦੇ ਲੋਕ ਨੇ ਉਹਨਾਂ ਦੇ ਵਿੱਚ ਜ਼ਰੂਰ ਸਹਿਮ ਦਾ ਮਾਹੌਲ ਹੈ। ਤੇ ਪਲ-ਪਲ ਦੀ ਜਿਹੜੀ ਅਪਡੇਟ ਤੁਹਾਨੂੰ ਲਗਾਤਾਰ ਅਸੀਂ ਜਿਹੜੇ ਆਪਣੇ KHABAR AASPAAS ਦੇ ਮਾਧਿਅਮ ਦੇ ਨਾਲ ਦਵਾਂਗੇ। ਤੁਸੀਂ ਜੁੜੇ ਰਹੋ ਸਾਡੇ ਨਾਲ। ਤੇ ਹੋਰ ਵੀ ਜਿਹੜੀ ਹੈ ਜਿਸ ਤਰ੍ਹਾਂ ਜਾਣਕਾਰੀ ਮਿਲੀ ਹੈ ਕਿ ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਸਰਾਲਾ ਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਵੱਧ ਸਕਦਾ ਹੈ, ਕਿਉਂਕਿ ਪਿੱਛੋਂ 8 ਤੋਂ 9 ਫੁੱਟ ਪਾਣੀ ਜਿਹੜਾ ਪਿੰਡ ਭਾਂਖਰਪੁਰ ਦੇ ਵਿੱਚੋਂ ਜੋ ਪਿੱਛੇ ਸੁਖਨਾ ਲੇਕ ਦੇ ਵਿੱਚ ਪਾਣੀ ਆਇਆ ਤਾਂ ਉਸ ਤੇ ਫਲੱਡ ਗੇਟ ਖੋਲ੍ਹਣ ਤੋਂ ਬਾਅਦ ਜਿਹੜਾ 8 ਤੋਂ 9 ਫੁੱਟ ਤੱਕ ਜਿਹੜਾ ਪਾਣੀ ਦਾ ਪੱਧਰ ਉੱਥੇ ਵੀ ਵਧਿਆ ਹੈ। ਤੁਸੀਂ ਜੁੜੇ ਰਹੋ ਸਾਡੇ ਨਾਲ, ਅਸੀਂ ਤੁਹਾਨੂੰ ਹੋਰ ਵੀ ਅਪਡੇਟ ਜਿਹੜੀ ਹੈ ਜਲਦ ਲੈ ਕੇ ਆਵਾਂਗੇ।